ਲੈ ਵੀ ਦੋਸਤੋ, ਆਹ ਬਾਈ ਦੇ ਮੰਨ ਲਓ ਦਿਖਾਉਣੇ ਆਗੇ ਆਪਾਂ। ਕਾਹਦੇ ਬੂਟੇ ਆ ਗਏ ਰਣਜੀਤ ਬਾਈ? ਹੈ ਆਲੂ ਬੁਖਾਰੇ ਦੇ ਬੂਟੇ ਆ ਗਏ।
ਇਹ ਆਲੂ ਬੁਖਾਰੇ ਦੇ ਹੈ। ਹਾਂ, ਮਾਦਰ ਪਲਾਂਟ ਹੈ ਇਹ।
ਇਹ ਮਦਰ ਪਲਾਂਟ ਆਲੂ ਬੁਖਾਰੇ ਦੇ ਲੱਗੇ ਹੋਏ ਆ। ਖਾਲ ਦੇ ਨਾਲ ਨਾਲ ਨਾ ਬਾਈ ਨੇ ਨਰਸਰੀ ਨੂੰ ਥਾਂ ਛੱਡਿਆ ਵਾ, ਤੁਰ ਤੱਕ ਤਿੰਨ ਕਿੱਲਿਆਂ ਦੀ ਉਸਰੀ ਹੈਗੀ। ਤੇ ਮੰਨ ਲਓ ਬਾਗਾਂ ਦੀ ਤੇ ਸਬਜ਼ੀ ਦੀ ਖੇਤੀ ਬਾਈ ਸਾਰੀ ਕਰਦਾ ਹੈਗਾ, ਤੇ ਤੁਹਾਨੂੰ ਨਾਲ ਨਾਲ ਹੀ ਦਿਖਾਉਂਦੇ ਜਾਂਦੇ ਆ ਅੱਗੇ ਕੀ ਸਿਸਟਮ ਆ।
ਹਾਂ, ਆਹ ਨਾਸਪਤੀ ਆ ਗਈ ਵਿੱਚ।
ਆਹ ਨਾਸਪਤੀ ਆ ਗਈ।
ਹਾਂ, ਇਹ ਵੀ ਮਾਦਰ ਪਲਾਂਟ ਹੀ ਆਪਣੇ ਨਾਸਪਤੀ ਦੇ।
ਇਹਦੇ ਇਹ ਖਾਲ ਦੇ ਨਾਲ ਨਾਲ ਦੋਸਤੋ ਸਕੀਮ ਨਾਲ ਹੀ ਲਾਇਆ ਬਾਈ ਨੇ, ਨਾਲ ਤਾਂ ਥੋੜੀ ਜਿਹੀ ਉਹਦੀ ਕੇਅਰ ਕਰਨੀ ਸੌਖੀ ਹੋ ਜਾਂਦੀ ਹੈ ਨਾ, ਤੇ ਨਾਲੇ ਜਿਵੇਂ ਕਹਿੰਦੇ ਨੇ ਪਾਣੀ ਚੰਗਾ ਹੁੰਦਾ ਖਾਲ ਦੇ ਨਾਲ ਨਾਲ।
ਹਾਂ,
ਤੇ ਇਹ ਕਿਲੋ ਦਾ ਬਾਗ ਹੈ ਨਾ।
ਆਹ ਕਿੰਨੂ ਆ ਗਏ।
ਠੀਕ ਹੈ। ਤੇ ਦੋਸਤੋ ਕੈਮਰਾ ਮਾਰ ਦੀ, ਦੋ ਤਿੰਨ ਚਾਰ ਕਿੱਲੇ ਕਿਲੋ ਦੇ ਆ ਗਏ। ਕਰੇਲਾ ਜਿਹੜਾ ਬੈਠਾ ਬਾਈ ਹੈ ਪਰਮਲ।
ਇਹ ਪਰਮਲ।
ਅੱਛਾ ਹਾਂ, ਪਰਮਲ ਆ ਗਿਆ।
ਹਾਂ,
ਆਰ ਜੀ ਦਿਖਾਇਆ
ਇਹ ਆੜੂ ਆ ਗਿਆ।
ਮੈਂ ਲਾ ਲਿਆ।
ਇਹ ਅੱਜ ਕੱਲ੍ਹ ਆ ਕੇ ਇਹਨੂੰ ਘਾਟ ਹੋ ਜਾਂਦੀ ਆ, ਜਿਵੇਂ ਲੋਹੇ ਦੀ ਘਾਟ ਹੋ ਗਈ ਜੈਂਕਰੀ ਹੈ, ਫਿਰ ਉਹਨੂੰ ਪਾਣੀ ਘਰ ਦਾ ਪੈਂਦਾ ਹੋਊ
ਸਾਡੇ ਤਾਂ ਨਹੀਂ, ਸਾਡੇ ਤਾਂ ਨਹੀਂ ਹੋਇਆ ਫਿਰ। ਮੇਰਾ ਬੂਟਾ ਜਮਾ ਹਲਕਾ ਹਲਕਾ ਕੱਸੀ ਦਾ ਪੈਂਦਾ, ਕੱਸੀ ਦਾ ਪਾਣੀ ਕਰਦਾ ਤਾਂ ਨਹੀਂ ਪੈਂਦਾ ਕੱਸੀ ਦਾ।
ਹੈ, ਫਿਰ ਘਰ ਦਾ ਵੀ ਜ਼ਿਆਦਾ ਪੈਂਦਾ ਹੋਊ। ਇਹ ਫਿਰ ਕੁਛ ਕੱਖ ਕੁੱਖ ਵੀ ਤੇ ਕੁਛ ਫਲ ਵਾਲੇ ਸੀ।
ਹਾਂ
ਇਹ ਲੋਹੇ ਦੀ ਘਾਟ ਹੈ।
ਹਾਂ, ਲੋਹੇ ਦਾ ਜੰਗਾਲਾ ਜਿਹਾ ਹੋ ਜਾਂਦਾ ਜੇ ਲੋਹੇ ਦੀ ਘਾਟ ਹੁੰਦੀ।
ਹਾਂ,
ਆ ਕਦੇ
ਇਹ ਆੜੂਆਂ ਦੇ ਆਲੂ ਆ ਗਿਆ, ਆੜੂ ਆ ਗਏ। ਆੜੂ ਨਰਸਰੀ ਹੈ ਇਹ। ਹੁਣ ਆਹ ਆਪਾਂ ਕਲਮਾਂ ਵਾਸਤੇ ਰੱਖੇਗਾ, ਸਾਨੂੰ ਇਹਨਾਂ ਦੀ ਕਲਮਾਂ ਕੱਟਾਂਗੇ।
ਚੱਲੀ ਜਾਂਦੀ ਵੀਡੀਓ ਤੇ। ਲੈ ਵੀ ਰਣਜੀਤ ਬਾਈ ਦੱਸਿਓ ਕਿਹੜੇ ਕਿਹੜੇ ਆੜੂ ਨੇ, ਕਿਹੜੀ ਆ ਗਈ ਨਰਸਰੀ ਆ ਗਈ ਦੋਸਤੋ। ਆਹ ਆਲੂ ਬੁਖਾਰਾ ਆ ਗਿਆ।
ਆਲੂ ਬੁਖਾਰਾ ਆ ਗਿਆ ਤੇ ਆੜੂ ਆ ਗਿਆ।
ਹੂੰ, ਠੀਕ ਆ।
ਹਾਂ, ਇਹ ਹਾਂ ਇਹ ਸਾਲ ਦੇ ਆ ਗਏ।
ਇਹ ਤਾਂ ਹਾਈਟ ਹੀ ਬਹੁਤ ਰਣਜੀਤ ਇੰਨਾ ਕਾਮਯਾਬ ਆ। ਸਾਲ ਦੇ ਬੂਟੇ ਆ ਗਏ।
ਹਾਂ, ਇਹ ਸਾਲ ਦੇ ਆ ਗਏ।
ਠੀਕ, ਇਹਨਾਂ ਦਾ ਫਿਰ ਰੇਟ ਵਗੈਰਾ ਵੱਧਦਾ?
ਇਹ ਰੇਟ ਵੱਧਦਾ, ਇਹ ਸੌ ਰੁਪਈਆ।
ਇਹਦਾ ਸੌ ਰੁਪਈਆ। ਲੈ ਵੀ ਦੋਸਤੋ, ਇਹ ਤਾਂ ਤੁਹਾਡੇ ਮੰਨ ਲਓ ਇਹ ਤਾਂ ਰਣਜੀਤ ਫਿਰ ਫਲ ਕਿਵੇਂ ਸਾਲ ਚੱਕ ਲੈਂਦਾ?
ਹਾਂ, ਇਹ ਬਾਈ ਫਲ ਚੱਕੂਗਾ ਹੁਣ ਇਹ।
ਹੁਣ ਅੱਜ ਲੈ ਆ ਕੇ ਲਾ ਦੋਗੇ ਤਾਂ ਉਦੋਂ ਫਲ ਚੱਕ ਲਓ ਜਨਵਰੀ ਚ।
ਹਾਂ, ਇਹ ਜਨਵਰੀ ਚ ਦੇਵਾਂਗੇ।
ਹਾਂ
ਹਾਂ, ਤੇ ਜਨਵਰੀ ਜੜ ਝਾੜ ਕੇ ਲੱਗ ਜੂ ਥੱਲੇ, ਆਪਾਂ ਐਸੇ ਲੋਟ ਹੀ ਖਿੱਚ ਕੇ ਪੱਟ ਕੇ ਜੜ ਤਾਂ ਲੱਗ ਜੂ ਇਹ।
ਹੂੰ ਦੋਸਤੋ ਵੀਡੀਓ 'ਚ ਨੰਬਰ ਮੈਂਸ਼ਨ ਕਰ ਦਾਂਗੇ, ਜਿਵੇਂ ਜਿਵੇਂ ਬਾਈ ਜਿਹੜੀ ਰੁੱਤ ਨਾਲ ਦੱਸੂਗਾ ਨਾ ਉਸ ਹਿਸਾਬ ਨਾਲ ਬੂਟੇ ਲੈਣ ਆ ਸਕਦਾ।
ਹਾਂ,
ਹੋਰ ਕੀ ਹੈ ਰਣਜੀਤ?
ਇਹ ਆੜੂ ਆ ਗਿਆ ਆਪਣੇ ਨਾਲ ਹੀ।
ਆੜੂ ਆ ਗਿਆ।
ਹਾਂ, ਨਾਲ ਹੀ ਨਾਲ ਹੀ ਉਹਦੀ ਆੜੂ ਲੱਗੂ।
ਹੂੰ
ਨਾਲ ਹੀ ਇਹਦੇ ਵਿੱਚ ਆਪਣਾ ਲੂਚਾ ਲਾਇਆ ਹੋਇਆਗਾ ਵਿੱਚ ਪੇਨ ਕਰਨ ਵਾਸਤੇ।
ਹੂੰ ਦੋਸਤੋ ਬਾਈ ਨੇ ਨਾ ਪਹਿਲਾਂ ਦੋ ਤਿੰਨ ਕਨਾਲਾਂ ਲੈ ਕੇ ਜਿਹੜਾ ਮੇਨ ਹਾਈਵੇ ਆ ਮੌੜ ਤਲਵੰਡੀ ਵਾਲਾ, ਉਹਦੇ ਤੇ ਨਰਸਰੀ ਕੀਤੀ ਸੀਗੀ। ਉੱਥੇ ਮੰਨ ਲਓ ਅੱਗ ਉੱਗ ਜੀ ਲੱਗ ਜਾਂਦੀ ਸੀ, ਗੁਆਂਢੀਆਂ ਦੀ ਦਿੱਕਤ ਆ ਜਾਂਦੀ ਸੀ, ਤਾਂ ਕਰਕੇ ਬਾਈ ਨੇ ਹਾਂ ਪਾਣੀ ਵੀ ਉੱਥੇ ਮਾੜਾ ਸੀਗਾ।
ਤੇ ਪਾਣੀ ਦੀ ਦਿੱਕਤ ਵਾਲੀ ਆ।
ਤੁਹਾਨੂੰ ਪਤਾ ਫਰੂਟ ਵਾਲੇ ਬੂਟੇ ਨੂੰ ਪਾਣੀ ਦਾ ਚੰਗੀ ਜਾਣਾ। ਹੁਣ ਬਾਈ ਨੇ ਉਹਦੇ ਖੇਤ ਦੇ ਵਿੱਚ ਹੀ, ਇੱਥੇ ਬਾਈ ਦੀ ਪੈਲੀ ਹੈ, ਇੱਥੇ ਘਰ ਆ, ਤੇ ਇੱਥੇ ਬਾਈ ਆ ਨਰਸਰੀ ਤਿਆਰ ਤਾਂ ਪਹਿਲਾਂ ਵੀ ਇੱਥੇ ਕਰਦਾ ਸੀ, ਪਰ ਵੀ ਉੱਥੇ ਇੱਕ ਤਰ੍ਹਾਂ ਦੇ ਬੂਟੇ ਵੇਚਣ ਵਾਸਤੇ ਸਿਸਟਮ ਬਣਾਇਆ ਹੋਇਆ ਸੀ।
ਹਾਂ, ਇੱਥੇ ਹੀ ਕਰਦੇ ਜੀ।
ਹੁਣ ਬਾਈ ਨੇ ਸਾਰੇ ਨੂੰ ਘਰੇ ਲਿਆਂਦਾ ਨਾ।
ਹਾਂ, ਆਪਣਾ
ਜਿਹੜੇ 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 ਬਾਈ ਨਾਲ ਵੀਡੀਓ ਤੋਂ ਜੁੜੇ ਹੋਏ ਆ, ਬਾਈ ਦਾ ਫੋਨ ਕਰਕੇ ਘਰੇ ਆ ਕੇ ਤੁਸੀਂ ਬੂਟੇ ਲਿਜਾ ਸਕਦੇ ਹੋ ਰੁੱਤ ਦੇ ਹਿਸਾਬ ਨਾਲ।
ਤਿਆਰ ਆਪਾਂ ਪਹਿਲੀ ਘਰੇ ਕਰਦੇ ਆ।
ਹੂੰ ਬਾਈ ਬਾਈ ਜੇ ਬੂਟੇ ਲਾਉਣ ਬਾਰੇ ਵੀ ਕੋਈ ਜਾਣਕਾਰੀ ਬਾਈ ਤੋਂ ਲੈਣੀ ਹੈ ਨਾ, ਫੋਨ ਨੰਬਰ ਦੇ ਬਾਈ ਦੇ ਕਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਵੀ ਕਿਹੜਾ ਬਾਗ ਕਦੋਂ ਲੱਗਦਾ, ਤੇ ਉਸ ਹਿਸਾਬ ਨਾਲ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਆਹ ਧੁਰ ਤੱਕ ਨਰਸਰੀ ਆ ਗਈ ਇੱਕ ਤਰ੍ਹਾਂ ਦੀ।
ਨਹੀਂ ਤੇ ਬਈ ਜਿਹੜਾ ਬੂਟਾ ਆਪਾਂ ਨੂੰ ਸਸਤਾ ਪੈਂਦਾ ਹਨਾ, ਇਹ ਤੁਹਾਡੇ ਕੋਲ ਸਸਤਾ ਪੈਂਦਾ।
ਹੂੰ
ਇਹ ਸਸਤਾ ਪੈਣ ਦਾ ਕਾਰਨ ਵੀ ਮਦਰ ਪਲਾਂਟ ਆਪਣੇ ਕੋਲੇ ਆਪਦੇ ਕੋਲੇ ਨੇ।
ਮਦਰ ਪਲਾਂਟ ਆਪਦੇ ਕੋਲੇ ਆ।
ਹੂੰ
ਆਪਾਂ ਕਿਹੜੇ ਤੇ ਪੇਂਦ ਵਾਲੀ ਚੀਜ਼ ਵੀ ਆਪਣੇ ਕੋਲੇ ਤੇ ਕਰਨੀ ਆਗੀ। ਮੰਨ ਲਓ ਆਪਾਂ ਆੜੂ ਤੇ ਪੇਂਦ ਕਰਨੀ ਆ, ਆੜੂ ਵੀ ਆਪਣੇ ਕੋਲੇ ਆਪ ਦਾ ਦੇਸੀ, ਤੇ ਲੂਚੇ ਤੇ ਕਰਨੀ ਆ ਪੇਂਦ, ਉਹ ਵੀ ਆਪਣਾ ਆਪ ਦਾ ਗਾ ਉਸ, ਕਿਉਂਕਿ ਆਪਾਂ ਨੂੰ ਤਾਂ ਸਸਤਾ ਪੈਂਦਾ ਹੈ।
ਹੂੰ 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 ਨਹੀਂ ਵੀ ਜਿਹੜੇ ਰੇਟ 'ਚ ਆਪਾਂ ਪੰਜਾਹ ਰੁਪਏ 'ਚ ਬੂਟਾ ਦੇਈ ਜਾਂਦੇ, ਇੰਨਾ ਤਾਂ ਪੇਂਟ ਕਰਾਉਣੀ ਹੀ ਹੋਵੇ, ਆਪਾਂ ਉਹੀ ਮੰਨ ਲਓ ਮੰਨ ਲੈ ਜਾਂਦੇ ਨੇ।
ਹਾਂ, ਪੇਂਦ ਉਹੀ ਲੈ ਜਾਂਦੇ।
ਤਾਂ ਬਾਈ ਨੇ ਤਾਂ ਕਰਕੇ ਆਪਦੇ ਬਾਗ ਵੀ ਬਾਈ ਗਾਹਾਂ ਦੀ ਗਾਹਾਂ ਵਧਾਈ ਜਾਂਦਾ ਤੇ ਜਮਾ ਜਾਇਜ਼ ਦੇ ਰੇਟ ਵਿੱਚ, ਠੀਕ ਆ। ਤੁਸੀਂ ਆਪ ਹੀ ਆਖੋਗੇ ਵੀ ਹਾਂ ਪੰਜਾਹ ਰੁਪਏ ਦੇ ਵਿੱਚ ਤਾਂ ਕੋਈ ਪੇਂਟ ਕਰਕੇ ਵੀ ਦਿੰਦਾ। ਜਾਇਜ਼ ਦੇ ਰੇਟ ਵਿੱਚ ਬੂਟੇ ਆਪਾਂ ਨੂੰ ਇੱਥੋਂ ਪੈ ਜਾਂਦੇ ਨੇ।
ਆਹ ਹੁਣ ਆਪਣਾ ਆਲੂ ਬੁਖਾਰਾ ਆ ਗਿਆ ਬਈ ਆ ਸਾਰਾ।
ਆਲੂ ਖਰਾ ਆ ਗਿਆ। ਅੱਛਾ, ਠੀਕ ਆ।
ਹਾਂ, ਆ ਉਧਰ ਦਿਖਾਉਣਾ ਮੈਂ ਤੁਹਾਨੂੰ। ਹਾਂ, ਇਹ ਆਪਣਾ ਆਪਦਾ ਤਿਆਰ ਕਰ ਇਹ ਸਾਰੇ ਸਾਰਾ ਆਲੂ ਬੁਖਾਰਾ ਆਪਾਂ ਜਨਵਰੀ ਚ ਦੇਣਾ, ਉਹ ਹੈਗਾ ਆਪਣਾ।
ਹੂੰ ਦੋਸਤੋ, ਜਨਵਰੀ ਦੇ ਵਿੱਚ ਆਲੂ ਬੁਖਾਰਾ ਤੁਸੀਂ ਲਿਜਾ ਸਕਦੇ ਹੋ ਬਾਈ ਤੋਂ।
ਇਹ ਆਲੂ ਬੁਖਾਰਾ ਵੀ ਉਹ ਆ ਕਿਹੜਾ ਜਾਨਸਾਰ ਜਨਵਰੀ ਚ ਕਦੋਂ ਲਾਇਆ ਤਾਂ ਅਗਲੇ ਸਾਲ ਆਪਾਂ ਨੂੰ ਫਲ ਦੇਊਗਾ।
ਹੂੰ ਠੀਕ ਆ।
ਹਾਂ, ਆਪਣਾ ਬਾਗ ਆ ਗਿਆ ਕਿੰਨੂਆਂ ਦਾ, ਕਿੰਨੂ ਦਾ ਵੀ ਪੱਕ ਗਈ ਇੱਥੋਂ
ਲੈ ਦੋਸਤੋ, ਆਲੂ ਬੁਖਾਰੇ ਦੇ ਬੂਟੇ ਆ, ਪੇਂਦ ਜਮਾ ਬਿਲਕੁਲ ਪੱਕੀ ਖੜੀ ਆ, ਠੀਕ ਆ।
ਆ ਪੇਂਦਾਰੀ। ਹਾਂ
ਤੇ ਬੂਟਾ ਮੰਨ ਲਓ ਇਹ ਜਨਵਰੀ ਚ ਲੱਗੂ ਤੇ ਫਲ ਕਿਹੜੇ ਮਹੀਨੇ ਚੱਕ ਲੂ?
ਹਾਂ, ਅਗਲੇ ਸਾਲ ਜਨਵਰੀ ਚ ਫਲ ਚੱਕੂਗਾ।
ਅਗਲੇ ਸਾਲ ਜਨਵਰੀ ਚ ਫਲ ਚੱਕ ਲੂਗਾ, ਠੀਕ ਆ।
ਹਾਂ, ਫਲ ਚੱਕ।
ਜਮਾ ਜਾਇਜ਼ ਰੇਟ ਦੇ ਵਿੱਚ ਦੋਸਤੋ ਤੁਹਾਨੂੰ ਨਰਸਰੀ ਦਿਖਾਈ ਆ। ਇੱਕ ਤਰ੍ਹਾਂ ਦੀ ਬਹੁਤ ਇਹਨਾਂ ਚੀਜ਼ਾਂ ਵਾਸਤੇ ਉਹ ਲੱਗਦੀਆਂ ਨੇ ਮਿਹਨਤਾਂ ਵੀ ਤੁਹਾਨੂੰ ਜਮਾ ਸਸਤੇ ਰੇਟ ਦੀ ਨਰਸਰੀ ਤੇ ਟਰਸਟਡ ਬੰਦੇ, ਕਿਉਂਕਿ ਜਿਹੜੇ ਬੰਦੇ ਆਪ ਬਾਗ ਲਾਏ ਬੈਠੇ ਆ, ਖੇਤ ਆ ਕੇ ਦੇਖੋ ਪਹਿਲਾਂ ਹਨਾ। ਤੇ ਠੀਕ ਆ।
ਇਹ ਲੂਚੇ ਤੇ ਤਿਆਰ ਕਰਿਆ ਹੋਇਆ ਆਪਣਾ।
ਲੂ
ਪਹਿਲਾਂ ਲੂਚੇ ਦੀ ਕਲਮ ਲਾਤੀ ਕੱਟ ਕੇ, ਫਿਰ ਉਸ ਤੋਂ ਬਾਅਦ ਅਗਲੇ ਸਾਲ ਇਹ ਤੇ ਪੇਂਟ ਕਰਤਾ।
ਹੂੰ ਹੂੰ ਇਹ ਇਹ ਪੰਜਾਬ ਦੇ ਟੈਂਪਰੇਚਰ ਵਾਸਤੇ ਰਣਜੀਤ ਕਾਮਯਾਬ ਆ?
ਇਹ ਉਹ ਤੇ ਤਿਆਰ ਕਰ ਜਮਾ ਇੱਕ ਨੰਬਰ।
ਕੋਈ ਇਹਨੂੰ ਬਿਮਾਰੀਆਂ ਦਾ ਕੀ ਦਿੱਕਤ ਆਉਂਦੀ ਆ?
ਨਾ ਕੋਈ ਬਿਮਾਰੀ ਨਹੀਂ, ਨਾ ਬਿਮਾਰੀ ਇਹਨੂੰ ਮਾੜੀ ਮੋਟੀ ਆਉਂਦੀ ਆ, ਸੁੰਡੀ ਸਾਂਡੀ ਆਉਂਦੀ ਆ, ਹੋਰ ਇਹਨੂੰ ਕੁਝ ਨਹੀਂ ਆਉਂਦਾ।
ਕੋਈ ਨਹੀਂ ਆਉਂਦੀ, ਠੀਕ ਆ। ਹੂੰ ਹੂੰ ਤੇ ਰਣਜੀਤ ਭਾਈ, ਜਿਵੇਂ ਤੁਸੀਂ ਬਾਗ ਲਾਉਂਦੇ ਰਹਿੰਦੇ ਹੋ ਹਨਾ, ਇਹਦਾ ਕੀ ਪ੍ਰੋਸੈਸ ਹੁੰਦਾ, ਟੋਏ ਵਗੈਰੇ ਦਾ ਕੀ ਸਿਸਟਮ ਹੁੰਦਾ, ਦੱਸੋਗੇ
ਤਾਂ ਕਰਕੇ ਆ ਜਾ। ਹਾਂ ਹਾਂ, ਆ ਜਾ। ਕੋਈ ਇਹਦਾ ਬਸ ਜਾ ਕੇ
ਵੀ ਕਿੰਨਾ ਟੋਆ ਕਰਨਾ ਚਾਹੀਦਾ, ਚੌੜਾ ਭੀੜਾ, ਜਾਂ ਜਿਵੇਂ ਕਹਿੰਦੇ ਕਲੀ ਪਾ ਦਿਓ ਜਾਂ ਕੀ ਤੁਹਾਡਾ?
ਨਾ ਕੁਝ ਨਹੀਂ ਪਾਉਣਾ ਚਾਹੀਦਾ।
ਅੱਛਾ,
ਜੇ ਆਪਣੇ ਸਿਉਂਖ ਆ, ਸਿਉਂਖ ਵਾਲੀ ਦਵਾਈ ਪਾ ਦਿਓ, ਕਿਹੜੀ ਤੁਸੀਂ ਨੇਚਰ ਬਦਲਦੇ ਹੋ ਬਸ।
ਠੀਕ ਆ। ਕੋਲ ਕਲੋਰੋ ਵਗੈਰਾ, ਠੀਕ ਆ।
ਹਾਂ, ਕਲੋਰ ਵਗੈਰਾ।
ਕੋਈ ਟੋਏ ਦਾ ਕੋਈ ਡਿਮੈਂਸ਼ਨ ਹੋਵੇ ਵੀ?
ਟੋਏ ਦਾ ਤਾਂ ਐਂ ਵੀ ਜੇ ਆਪਾਂ ਦੋ ਫੁੱਟ ਬੂਟਾ ਲਾਉਣਾ, ਥੱਲਿਓਂ ਚਾਰ ਫੁੱਟ ਟੋਆ ਪੱਟ ਲਓ, ਫਿਰ ਦੋ ਫੁੱਟ ਮਿੱਟੀ ਦੁਬਾਰੇ ਮੋੜ ਦਿਓ।
ਠੀਕ ਆ। ਦੁਬਾਰੇ ਮਿੱਟੀ ਮੋੜੀ ਜਾਂਦੀ ਆ, ਉਹ ਥੋੜੀ ਜਿਹੀ ਪਲਾਈ ਹੈ ਜਿਹੜਾ ਸੌਖਾ ਵਿਕਾਸ ਕਰ ਲੈਣਾ।
ਹਾਂ, ਸੌਖਾ ਹੋ ਜਾਂਦਾ ਉਹਦੇ ਨਾਲ ਆਉਣਾ ਗਰਮੀ 'ਚ, ਨਾਲੇ ਥੱਲੇ ਬੂਟਾ ਠੰਡਾ ਰਹਿੰਦਾ ਹੈ।
ਆਹੀ ਆਹੀ। ਹੂੰ ਠੀਕ ਆ।
ਹਾਂ, ਕਲੀ ਤੇ ਨੀਲਾ ਥੋਥਾ ਬਾਅਦ ਚ ਪਾ ਸਕਦੇ ਘੋਲ ਕੇ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਬੂਟਾ ਚੱਲ ਪਿਆ ਹੈ, ਉਦੋਂ ਆਪਾਂ ਇਹਨੂੰ ਪਾ ਸਕਦੇ ਹਾਂ।
ਹੂੰ ਹੂੰ ਠੀਕ ਆ।